ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪੁੱਠੇ ਪਾਸੇ ਤੁਰ ਪਏ ਨੇ, ਜੱਗੋਂ 13ਵਾਂ ਕੰਮ ਕਰਨ ਲੱਗ ਪਏ ਨੇ। ਮੁੱਖ ਮੰਤਰੀ ਤੁਸੀਂ ਵੇਖੇ ਹੋਣਗੇ ਜਿਹੜੇ ਕਿਸੇ ਚੀਜ਼ ਨੂੰ, ਦਫ਼ਤਰ ਨੂੰ ਸ਼ੁਰੂ ਕਰਦੇ, ਕੋਈ ਚੀਜ਼ ਦਾ ਉਦਘਾਟਨ ਕਰਦੇ, ਪਰ ਭਗਵੰਤ ਮਾਨ ਜਿੰਦਰੇ ਲਾਉਣ ਲੱਗ ਪਏ, ਉਹ ਵੀ ਸਰਕਾਰੀ ਦਫ਼ਤਰਾਂ ਨੂੰ। ਟਰਾਂਸਪੋਰਟ ਵਿਭਾਗ ਦੇ ਜੋ ਰੀਜਨਲ ਟਰਾਂਸਪੋਰਟ ਆਫਿਸ ਨੇ, ਜਿਨ੍ਹਾਂ ਨੂੰ ਆਰਟੀਓ ਆਪਾਂ ਕਹਿ ਦਿੰਨੇ ਆ ਸਾਦੀ ਭਾਸ਼ਾ ਦੇ ਵਿੱਚ, ਉਹਨਾਂ ਦਫ਼ਤਰਾਂ ਨੂੰ ਸਰਕਾਰ ਨੇ ਬੰਦ ਕਰਨਾ ਸ਼ੁਰੂ ਕਰ ਦਿੱਤਾ। ਸ਼ੁਰੂਆਤ ਲੁਧਿਆਣੇ ਤੋਂ ਬੀਤੇ ਦਿਨ ਕਰ ਦਿੱਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ। ਸਰਕਾਰੀ ਦਫ਼ਤਰ ਨੂੰ, ਟਰਾਂਸਪੋਰਟ ਵਿਭਾਗ ਦੇ ਸਰਕਾਰੀ ਦਫ਼ਤਰ ਨੂੰ ਜਿੰਦਰਾ ਜੜ ਕੇ ਉਸ ਦੀਆਂ ਚਾਬੀਆਂ ਕੂੜੇਦਾਨ ਦੇ ਵਿੱਚ ਮੁੱਖ ਮੰਤਰੀ ਦੇ ਵੱਲੋਂ ਸੁੱਟ ਦਿੱਤੀਆਂ ਗਈਆਂ। ਕਿਉਂ ਕੀਤਾ ਸਰਕਾਰ ਨੇ ਅਜਿਹਾ, ਤੁਹਾਨੂੰ ਦੱਸਦੇ ਹਾਂ। ਸਰਕਾਰ ਦੇ ਕਹਿਣ ਦਾ ਮਤਲਬ ਇਹ ਹੈ, ਅਸੀਂ ਜਿੰਦਰਾ ਇਸ ਕਰਕੇ ਜੜਿਆ ਏ, ਹੁਣ ਸਾਰੇ ਆਰਟੀਓ ਦਫ਼ਤਰ ਅਸੀਂ ਬੰਦ ਕਰ ਦਿਆਂਗੇ। ਕਿਉਂ? ਕਿਉਂਕਿ ਜਿਹੜੇ ਜਿਹੜੇ ਕੰਮ ਇਸ ਦਫ਼ਤਰ ਦੇ ਵਿੱਚ ਹੁੰਦੇ ਸੀ, ਉਹ ਸਾਰੇ ਅਸੀਂ ਕਰ ਦਿੱਤੇ ਆਨਲਾਈਨ, ਘਰੇ ਬੈਠੇ ਹੀ ਤੁਸੀਂ ਕਰਵਾ ਸਕਦੇ ਹੋ। 1076 ਤੇ ਫੋਨ ਕਰਨਾ ਹੈ, ਸਰਕਾਰੀ ਮੁਲਾਜ਼ਮ ਤੁਹਾਡੇ ਘਰ ਆਏਗਾ, ਤੁਹਾਡੇ ਕੋਲੋਂ ਦਸਤਾਵੇਜ਼ ਲਏਗਾ, ਜਿੰਨੇ ਵੀ ਦਿਨ ਉਸ ਕੰਮ ਨੂੰ ਲੱਗਦੇ ਨੇ ਕੰਮ ਕਰਕੇ ਤੁਹਾਡਾ ਕਾਰਡ, ਮੰਨ ਲਓ ਲਾਇਸੈਂਸ ਬਣਾਉਣਾ ਹੈ, ਲਾਇਸੈਂਸ ਬਣਵਾ ਕੇ ਤੁਹਾਡੇ ਘਰ ਆ ਕੇ ਫੜਾ ਜਾਏਗਾ। ਅਰਵਿੰਦ ਕੇਜਰੀਵਾਲ ਨੇ ਇਹ ਜਾਣਕਾਰੀ ਦਿੱਤੀ ਹੈ। ਹੁਣ ਅਰਵਿੰਦ ਕੇਜਰੀਵਾਲ ਆਖਦੇ ਨੇ ਕਿ ਜੇਕਰ ਕੰਮ ਘਰੇ ਬੈਠਿਆਂ ਹੀ ਹੋ ਜਾਣਾ ਤਾਂ ਫਿਰ ਇਹਨਾਂ ਦਫ਼ਤਰਾਂ ਦੀ ਲੋੜ ਕੀ ਹੈ, ਕਿਉਂ ਖੋਲ੍ਹ ਕੇ ਰੱਖਣਾ ਇਹਨਾਂ ਨੂੰ? ਇਸ ਕਰਕੇ ਇਹਨਾਂ ਨੂੰ ਅਸੀਂ ਬੰਦ ਕਰਨ ਦਾ ਫੈਸਲਾ ਲੈ ਲਿਆ ਹੈ। 1076 ਤੇ ਫੋਨ ਕਰੋ, ਭਾਵੇਂ ਰਾਤ ਦੇ 10 ਵਜੇ ਸੱਦ ਲਓ, ਬੰਦਾ ਤੁਹਾਡੇ ਘਰ ਆਏਗਾ। ਇੱਕ ਉਸ ਦੇ ਕੋਲ ਫੋਟੋਕਾਪੀ ਦੀ ਮਸ਼ੀਨ ਹੋਏਗੀ ਅਤੇ ਇੱਕ ਸਕੈਨ ਕਰਨ ਵਾਲੀ ਮਸ਼ੀਨ ਹੋਏਗੀ। ਆਏਗਾ, ਦਸਤਾਵੇਜ਼ ਤੁਹਾਡੇ ਕਰੇਗਾ ਫੋਟੋਕਾਪੀ, ਸਕੈਨ ਕਰੇਗਾ ਅਤੇ ਲੈ ਕੇ ਚਲਿਆ ਜਾਵੇਗਾ। ਜਦ ਕਿ ਅਰਵਿੰਦ ਕੇਜਰੀਵਾਲ ਦੀ ਚਲੋ ਇਹ ਗੱਲ ਝੂਠੀ ਨਿਕਲੀ ਹੈ, ਕਿਉਂਕਿ ਇਹ ਜੋ 1076 ਵਾਲੀ ਸਕੀਮ ਹੈ, ਇਸ ਦੇ ਮੁਲਾਜ਼ਮ 5 ਵਜੇ ਛੁੱਟੀ ਕਰ ਜਾਂਦੇ ਨੇ, 5 ਵਜੇ ਤੋਂ ਬਾਅਦ ਇਹ ਕਿਸੇ ਦੇ ਘਰ ਨਹੀਂ ਜਾਂਦੇ। ਅਰਵਿੰਦ ਕੇਜਰੀਵਾਲ ਨੇ ਆਪਣੇ ਭਾਸ਼ਣ ਦੇ ਵਿੱਚ ਭਾਵੇਂ ਰਾਤ ਨੂੰ 10 ਵਜੇ ਸੱਦ ਲਓ, 11 ਵਜੇ ਸੱਦ ਲਓ, 9 ਵਜੇ ਸੱਦ ਲਓ ਕਹਿ ਦਿੱਤਾ, ਪਰ ਇਹ ਗੱਲ ਸੱਚ ਨਹੀਂ ਹੈ। ਇਹ ਗੱਲ ਸੱਚ ਹੈ ਕਿ 1076 ਦੀ ਸਕੀਮ ਸੂਬੇ 'ਚ ਚੱਲ ਰਹੀ ਹੈ। ਪਹਿਲਾਂ ਇਸ ਦੀ ਫੀਸ ਰੱਖੀ ਗਈ ਸੀ ਘਰ ਆਉਣ ਦੀ, ਘਰ ਬੈਠੇ ਕੰਮ ਕਰਵਾਉਣ ਦੀ 120 ਰੁਪਏ। ਲੋਕਾਂ ਨੇ ਆਖਿਆ ਇਹ ਜ਼ਿਆਦਾ ਹੈ, ਸਰਕਾਰ ਨੇ ਫੀਸ ਘਟਾ ਕੇ ਕਰ ਦਿੱਤੀ ਹੈ 50 ਰੁਪਏ। ਕੇਜਰੀਵਾਲ ਆਖਦੇ ਨੇ ਇਸ ਦੇ ਨਾਲ ਹੋਏਗਾ ਕਿ ਇੱਕ ਤਾਂ ਜਿਹੜੀ ਰਿਸ਼ਵਤ ਦੇਣੀ ਪੈਂਦੀ ਹੈ ਦਫ਼ਤਰ ਦੇ ਵਿੱਚ ਉਹ ਖਤਮ, ਭ੍ਰਿਸ਼ਟਾਚਾਰ ਖਤਮ, ਦਲਾਲ ਲੱਭਣੇ ਪੈਂਦੇ ਲਾਇਸੈਂਸ ਬਣਾਉਣਾ, ਦਲਾਲਾਂ ਤੋਂ ਬਿਨਾਂ ਇਹ ਬਣਾ ਕੇ ਨਹੀਂ ਦਿੰਦੇ ਸੀ। ਪਹਿਲਾਂ ਦਲਾਲ ਲੱਭੋ, ਜੇਕਰ ਆਪੇ ਗਏ ਤਾਂ ਇਹਨਾਂ ਨੇ ਕੋਈ ਨਾ ਕੋਈ ਤੁਹਾਡੇ ਕਾਗਜ਼ਾਂ 'ਚ ਕਮੀ ਕੱਢੀ ਜਾਣੀ ਹੈ। ਦਲਾਲ ਲਿਆਓਗੇ ਫਿਰ ਕੋਈ ਕਮੀ ਨਹੀਂ, ਦਲਾਲ ਨੂੰ ਪੈਸੇ ਦਿਓ, ਸਰਕਾਰੀ ਫੀਸ ਵੀ ਦਿਓ ਤੇ ਲਾਇਸੈਂਸ ਬਣ ਜਾਂਦਾ ਸੀ, ਦਲਾਲ ਨਹੀਂ ਲੱਭਣੇ ਪੈਣੇ।
ਖੱਜਲ ਖੁਆਰੀ ਖਤਮ ਹੋ ਜਾਣੀ, ਘਰੇ ਬੈਠਿਆਂ ਜਦੋਂ ਕੰਮ ਹੋ ਜਾਣਾ, ਲੰਮੀਆਂ ਲੰਮੀਆਂ ਲਾਈਨਾਂ 'ਚ ਨਹੀਂ ਲੱਗਣਾ ਪੈਣਾ। ਦਫ਼ਤਰਾਂ ਦੇ ਵਿੱਚ ਜਾ ਕੇ ਲੋਕ ਲਾਈਨਾਂ 'ਚ ਲੱਗਦੇ ਸੀ, ਉਹ ਵੀ ਕੰਮ ਖਤਮ। ਇਹਨਾਂ ਸਾਰੀਆਂ ਚੀਜ਼ਾਂ ਤੋਂ ਆਜ਼ਾਦੀ ਮਿਲ ਗਈ ਹੈ। 1947 'ਚ ਆਜ਼ਾਦੀ ਨਹੀਂ ਮਿਲੀ, ਅਸਲ 'ਚ ਆਜ਼ਾਦੀ ਪੰਜਾਬੀਆਂ ਨੂੰ ਹੁਣ ਮਿਲੀ ਹੈ। ਪੂਰੀ ਦੁਨੀਆ ਦੇ ਵਿੱਚ ਐਸਾ ਕਿਤੇ ਵੀ ਨਹੀਂ ਹੈ ਜੋ ਪੰਜਾਬ ਦੇ ਵਿੱਚ ਅਸੀਂ ਸ਼ੁਰੂ ਕਰ ਦਿੱਤਾ ਹੈ। ਹੁਣ ਟਰਾਂਸਪੋਰਟ ਮਹਿਕਮੇ ਤੋਂ ਇਹ ਕੰਮ ਸ਼ੁਰੂ ਕੀਤਾ, ਪਰ ਬਾਕੀ ਵੀ ਸਰਕਾਰ ਦੇ ਸਾਰੇ ਹੀ ਦਫ਼ਤਰ ਬੰਦ ਕਰ ਦਿਆਂਗੇ, ਕਿਉਂਕਿ ਸਾਰੇ ਹੀ ਕੰਮ ਘਰ ਬੈਠਿਆਂ ਹੀ ਹੋਣ ਲੱਗ ਪੈਣਗੇ। ਟਰਾਂਸਪੋਰਟ ਮਹਿਕਮੇ ਦੇ 100% ਕੰਮ ਤੁਸੀਂ ਘਰੋਂ ਹੀ ਕਰਾ ਸਕਦੇ ਹੋ, ਕੇਜਰੀਵਾਲ ਨੇ ਦਾਅਵਾ ਕੀਤਾ। ਲਾਇਸੈਂਸ ਬਣਾਉਣਾ, ਆਰਸੀ ਬਣਾਉਣੀ, ਰੀਨਿਊ ਕਰਵਾਉਣਾ, ਲਰਨਿੰਗ ਲਾਇਸੈਂਸ ਬਣਾਉਣਾ, ਕਿਤੇ ਨਹੀਂ ਜਾਣਾ ਪੈਣਾ। ਘਰੇ ਬੈਠਿਆਂ ਹੀ 1076 ਤੇ ਫੋਨ ਕਰੋ, ਬੰਦਾ ਆਵੇਗਾ, ਕਾਗਜ਼ ਦਿਓ, ਬਣਾ ਕੇ ਤੁਹਾਡੇ ਘਰ ਫੜਾ ਜਾਵੇਗਾ। ਸਾਰੇ ਮਹਿਕਮਿਆਂ ਦੇ ਵਿੱਚ ਜਦੋਂ 100% ਸੇਵਾਵਾਂ ਆਨਲਾਈਨ ਹੋ ਜਾਇਆ ਕਰਨਗੀਆਂ 1076 ਤੇ, ਉਦੋਂ ਅਸੀਂ ਬਾਕੀ ਦਫ਼ਤਰ ਵੀ ਬੰਦ ਕਰ ਦਿਆਂਗੇ। ਇਹ ਵੱਡਾ ਫੈਸਲਾ ਸਰਕਾਰ ਨੇ ਲਿਆ ਏ, ਇਹ ਬਹੁਤ ਵੱਡਾ ਕਦਮ ਸਰਕਾਰ ਨੇ ਚੁੱਕਿਆ ਏ। ਕੇਜਰੀਵਾਲ ਤਾਂ ਇਸ ਨੂੰ ਹੁਣ ਅਸਲੀ ਆਜ਼ਾਦੀ ਦਾ ਨਾਮ ਦੇ ਰਹੇ ਨੇ। ਇਹ ਜੋ ਮਾਨ ਸਰਕਾਰ ਨੇ ਇਹ ਵੱਡਾ ਕਦਮ ਚੁੱਕਿਆ ਹੈ ਕਿ ਆਰਟੀਓ ਦਫ਼ਤਰ ਹੀ ਬੰਦ ਕਰਨ ਦਾ ਫੈਸਲਾ ਲੈ ਲਿਆ ਹੈ, ਇਸ ਫੈਸਲੇ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ।